Social Media ਉੱਤੇ ਪਰੋਸੀ ਜਾਂਦੀ ਅਸ਼ਲੀਲ ਤੇ ਬੱਚਿਆਂ ਨੂੰ ਗਲਤ ਰਾਹੇ ਪਾਉਣ ਵਾਲੀ ਸਮੱਗਰੀ ਉੱਤੇ ਰੋਕ ਲਾਉਣ ਦੇ ਲਈ ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਕੀਤਾ ਹੈ ਤੇ ਜਿਸ ਦੀ ਭਰਪੂਰ ਸ਼ਲਾਘਾ ਕਰਨੀ ਵੀ ਬਣਦੀ ਹੈ। ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ Social Media ਦੇ ਉੱਤੇ ਲੱਚਰਤਾ ਜਾਂ ਫਿਰ ਇਹ ਡਬਲ ਮੀਨਿੰਗ ਅਸ਼ਲੀਲ ਸਮੱਗਰੀ ਦੇ ਵਿਰੋਧ ਵਿੱਚ ਕਾਫੀ ਚਰਚਾ ਚੱਲ ਰਹੀ ਹੈ।
ਤੂੰ ਗੋਲ ਮੋਲ ਜੀ ਬੱਲਬ ਵਾਂਗੂ ਜਗਮਗ ਜਗ।
ਕੰਚਨ ਕੁਮਾਰੀ ਯਾਨੀ ਕਿ ਕਮਲ ਦੇ ਕਤਲ ਤੋਂ ਬਾਅਦ Social Media ਉੱਤੇ ਗਲਤ ਤੇ ਡਬਲ ਮੀਨਿੰਗ ਸਮੱਗਰੀ ਪਾਉਣ ਵਾਲੀ ਜਨਤਾ ਨੂੰ ਸਭ ਨੇ ਗਲਤ ਦੱਸਿਆ ਹੈ।
ਮੈਂ ਇਸ ਬੀਬੀ ਦੀ ਮੌਤ ਤੇ ਇੱਕ ਹਿਸਾਬ ਦੀ ਖੁਸ਼ੀ ਫੀਲ ਕਰ ਰਹੀ ਹਾਂ, ਕਿਉਂਕਿ ਸਾਡੀ ਔਰਤ ਜਾਤ ਦੇ ਮੱਥੇ ਤੇ ਕਲੰਕ ਸੀ।
ਗੰਦ ਵੇਖੋ, ਆ ਬੀਬੀ ਜਿਹੜੀ ਹੈ ਭਾਬੀ, ਇਹਨੇ ਕਿੰਨਾ ਜ਼ਿਆਦਾ ਗੰਦ ਪਾਇਆ ਸੀ, ਕਿੰਨੀਆਂ ਅਸ਼ਲੀਲ ਵੀਡੀਓ, ਗੰਦੀਆਂ ਤੋਂ ਗੰਦੀਆਂ ਵੀਡੀਓ ਇਹਨੇ ਇੰਟਰਨੈਟ ਤੇ ਪਾਈਆਂ ਸੀ।
ਆਪੋ ਆਪਣੇ ਤਰੀਕੇ ਦੇ ਨਾਲ ਸਾਰੇ ਇਸ ਦਾ ਵਿਰੋਧ ਵੀ ਕਰ ਰਹੇ ਹਨ। ਭਾਵੇਂ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਵੱਲੋਂ ਬੀਤੇ ਦਿਨੀ ਕੀਤੇ ਗਏ ਕਤਲ ਨੂੰ ਬਹੁਤਿਆਂ ਨੇ ਗਲਤ ਦੱਸਿਆ ਹੈ, ਪਰ ਅਸ਼ਲੀਲ ਸਮੱਗਰੀ ਦਾ ਤਾਂ ਸਾਰਿਆਂ ਨੇ ਹੀ ਵਿਰੋਧ ਕੀਤਾ ਹੈ। ਹੁਣ ਇਸ ਸਭ ਦੇ ਚੱਲਦੇ ਹੋਏ ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਕੀਤਾ ਹੈ। ਪੰਜਾਬੀ ਮਾਂ ਬੋਲੀ ਦੇ ਲਈ ਪ੍ਰਚਾਰ ਕਰਨ ਵਾਲੇ ਪੰਡਿਤ ਰਾਓ ਦਰੇਨਵਰ ਜੀ ਨੇ ਇੱਕ ਪੱਤਰ ਲਿਖਿਆ ਸੀ, ਜਿਸ ਤੋਂ ਬਾਅਦ ਪੰਜਾਬ ਰਾਜ ਬਾਲ ਅਧਿਕਾਰ ਕਮਿਸ਼ਨ ਨੇ ਵੀ ਇਸ ਨੂੰ ਲੈ ਕੇ ਇਸ ਉੱਤੇ ਵੱਡੀ ਕਾਰਵਾਈ ਕਰਦੇ ਹੋਏ ਪੰਜਾਬ ਪੁਲਿਸ ਦੇ Cyber Crime ਸੈੱਲ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਇਸ ਜਾਰੀ ਕੀਤੇ ਗਏ ਪੱਤਰ ਦੇ ਵਿੱਚ ਜੋ ਲਿਖਿਆ ਹੈ, ਉਹ ਵੀ ਤੁਹਾਨੂੰ ਇੱਕ ਵਾਰ ਪੜ੍ਹ ਕੇ ਜ਼ਰੂਰ ਸੁਣਾ ਦਿੰਦੇ ਹਾਂ। ਪੱਤਰ ਦੇ ਵਿੱਚ ਲਿਖਿਆ ਇਹ ਗਿਆ ਹੈ ਕਿ ਜੋ ਅਸ਼ਲੀਲ ਸਮੱਗਰੀ ਜਾਂ ਇਹ ਜਿਹੜਾ ਲੱਚਰਤਾ ਦੇ ਨੂੰ ਲੈ ਕੇ ਜੋ ਕੰਟੈਂਟ ਜਿਹੜਾ Social Media ਦੇ ਉੱਤੇ ਅਪਲੋਡ ਕੀਤਾ ਜਾਂਦਾ ਰਿਹਾ ਹੈ, ਉਸ ਨੂੰ ਲੈ ਕੇ ਕਾਫੀ ਵੱਡੀ ਚਰਚਾ ਬੀਤੇ ਦਿਨਾਂ ਤੋਂ ਚੱਲ ਰਹੀ ਹੈ। ਬੇਸ਼ੱਕ ਜਿਹੜੇ ਅੱਲ੍ਹੜ ਉਮਰ ਦੇ ਮੁੰਡੇ ਕੁੜੀਆਂ, ਜਿਨ੍ਹਾਂ ਨੇ ਪਹਿਲਾਂ ਕਦੇ ਇਸ ਕੰਟੈਂਟ ਦੇ ਵੱਲ ਧਿਆਨ ਨਾ ਦਿੱਤਾ ਹੋਵੇ, ਹੁਣ ਉਹਨਾਂ ਦੀ ਗਿਣਤੀ ਜ਼ਰੂਰ ਵਧੀ ਹੋਵੇਗੀ। ਇਸ ਕੰਟੈਂਟ ਨੂੰ ਦੇਖਣ ਦੇ ਲਈ ਆਕਰਸ਼ਿਤ ਹੁੰਦਾ ਹੋਵੇਗਾ ਉਹਨਾਂ ਬੱਚਿਆਂ ਦਾ ਧਿਆਨ। ਦੇਖਣ ਦੇ ਵਿੱਚ ਆਇਆ ਹੈ ਕਿ ਪਿਛਲੇ ਅੱਠ ਦਸ ਦਿਨਾਂ ਤੋਂ Social Media ਦੇ ਉੱਤੇ ਸੋ ਕਾਲਡ ਇਨਫਲੂਐਂਸਰਸ ਕਹਿਲਾਉਣ ਵਾਲੇ ਜਿਹੜੇ ਲੋਕ ਆ, ਉਹਨਾਂ ਦੇ ਫਾਲੋਅਰਸ ਵਧੇ ਹਨ ਤੇ ਇਸ ਗੱਲ ਨੂੰ ਲੈ ਕੇ ਕਮਿਸ਼ਨ ਚਿੰਤਤ ਹੈ ਕਿ ਇਹਨਾਂ ਵਧੇ ਹੋਏ ਫਾਲੋਅਰਸ ਦਾ ਇੱਕ ਵੱਡਾ ਹਿੱਸਾ ਬੱਚਿਆਂ ਦਾ ਹੋਵੇਗਾ। ਇਸ ਸੰਬੰਧੀ ਪੰਜਾਬੀ ਚਿੰਤਕ ਡਾਕਟਰ ਪੰਡਿਤ ਰਾਓ ਦਰੇਨਵਰ, ਸਹਾਇਕ ਪ੍ਰੋਫੈਸਰ ਚੰਡੀਗੜ੍ਹ ਦੇ ਵੱਲੋਂ ਜਿਹੜੀ ਸ਼ਿਕਾਇਤ ਦਿੱਤੀ ਗਈ ਸੀ, ਉਸ ਸਬੰਧ ਦੇ ਵਿੱਚ ਕਾਰਵਾਈ ਕਰਨ ਦੇ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਇਹਨਾਂ ਦੇ ਵਿੱਚ ਇਹ ਕਿਹਾ ਗਿਆ ਹੈ ਕਿ Social Media ਉੱਤੇ ਫੇਸਬੁੱਕ, ਇੰਸਟਾਗ੍ਰਾਮ ਉੱਤੇ ਲੱਚਰ ਭਾਸ਼ਾ, ਡਬਲ ਮੀਨਿੰਗ ਵੀਡੀਓਜ਼, ਨਸ਼ਿਆਂ ਤੇ ਗਨ ਕਲਚਰ ਨੂੰ ਉਤਸ਼ਾਹਿਤ ਕਰਨ ਵਾਲੀਆਂ ਵੀਡੀਓਜ਼ ਨੂੰ ਤੁਰੰਤ ਪ੍ਰਭਾਵ ਦੇ ਨਾਲ ਹਟਾਇਆ ਜਾਵੇ। Social Media ਦੇ ਉੱਤੋਂ ਉਹਨਾਂ ਨੂੰ ਬੈਨ ਕਰਨ ਦੇ ਲਈ ਕਾਰਵਾਈ ਕੀਤੀ ਜਾਵੇ। ਅਜਿਹੀ ਸਮੱਗਰੀ ਉੱਤੇ ਨਜ਼ਰ ਰੱਖਣ ਦੇ ਲਈ ਮੁੱਖ ਦਫ਼ਤਰ ਦੇ ਵਿੱਚ ਇੱਕ ਨੋਡਲ ਅਫਸਰ ਨਾਮਜ਼ਦ ਕੀਤਾ ਜਾਵੇ। ਜੇਕਰ ਅਜਿਹਾ ਜਿਹੜਾ ਕੰਟੈਂਟ ਆ ਉਹ ਵਿਦੇਸ਼ਾਂ ਦੇ ਵਿੱਚੋਂ ਅਪਲੋਡ ਹੁੰਦਾ ਹੈ, ਤਾਂ ਉਹ ਜਿਹੜੇ ਪੇਜ ਆ ਜਾਂ ਉਹ ਜਿਹੜੀਆਂ ਸਾਈਟਾਂ ਆ, ਉਹਨਾਂ ਦੇ ਉੱਤੇ ਪਾਬੰਦੀ ਲਗਾਉਣ ਦੇ ਲਈ ਕਾਰਵਾਈ ਕੀਤੀ ਜਾਵੇ। ਅਪਲੋਡ ਕੰਟੈਂਟ ਨੂੰ ਦੇਖ ਕੇ ਕੰਟੈਂਟ ਤਿਆਰ ਕਰਨ ਅਤੇ Social Media ਉੱਤੇ ਅਪਲੋਡ ਕਰਨ ਵਾਲੇ ਵਿਅਕਤੀਆਂ ਦੇ ਵਿਰੁੱਧ B N S ਦੋ ਹਜ਼ਾਰ ਤੇਈ, I T act ਦੋ ਹਜ਼ਾਰ ਅਤੇ ਪੋਕਸੋ ਐਕਟ ਦੋ ਹਜ਼ਾਰ ਬਾਰਾਂ ਦੀਆਂ ਬਣਦੀਆਂ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਜਾਣ। ਉਪਰੋਕਤ ਸੰਬੰਧੀ ਕੀਤੀ ਗਈ ਕਾਰਵਾਈ ਬਾਰੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਕਮਿਸ਼ਨ ਨੂੰ ਜਾਣੂ ਕਰਵਾਇਆ ਜਾਵੇ।
ਸੋ ਇਹ ਜਿਹੜੀ ਕਾਰਵਾਈ ਕਰਨ ਦੀ ਗੱਲ ਕਮਿਸ਼ਨ ਦੇ ਵੱਲੋਂ ਕਹੀ ਗਈ ਹੈ, ਇਹ ਦੀ ਅਸੀਂ ਤਾਂ ਭਰਪੂਰ ਸ਼ਲਾਘਾ ਕਰਦੇ ਹਾਂ ਕਿ ਇੱਕ ਵਧੀਆ ਕੰਮ ਹੈ, ਚਲੋ ਵਧੀਆ ਕਾਰਵਾਈ ਕਰਨ ਦੀ ਗੱਲ ਜਿਹੜੀ ਕੀਤੀ ਗਈ ਹੈ। ਇਸ ਬਾਰੇ ਤੁਸੀਂ ਸਾਰੇ ਕੀ ਰਾਏ ਰੱਖਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।